ਉੱਠ ਪੁੱਤ, ਜਾਨੂ ਉੱਠ ਓਏ। ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਅੱਜ ਤਰਨਤਾਰਨ ਵਿਖੇ ਸਰਕਾਰਾਂ ਗੱਲਾਂ ਕਰਦੀਆਂ ਹੈ ਕਿ 25,000 ਰੁਪਈਆ ਜਿਹੜਾ ਇਨਾਮ ਰੱਖਿਆ ਹੈ ਕਿ ਜਿਹੜੀ ਡੋਰ ਜਿਹੜੀ ਹੈ ਚਾਈਨਾ ਦੀ, ਉਹ ਅੱਜ ਵਿਕ ਰਹੀ ਹੈ ਦੁਕਾਨਾਂ ਦੇ ਉੱਪਰ, ਤੇ ਸਰਕਾਰ ਕਹਿ ਰਹੀ 25,000 ਰੁਪਈਆ ਇਨਾਮ ਰੱਖਿਆ। ਤੁਸੀਂ ਦੇਖ ਸਕਦੇ ਜੇ ਤਰਨਤਾਰਨ ਦੇ ਵਿੱਚ ਇੱਕ ਵੱਡੀ ਜਿਹੜੀ ਘਟਨਾ ਹੋਈ ਆ, ਜਿੱਥੇ ਕਿ ਛੋਟਾ ਬੱਚਾ ਜਿਹੜਾ ਅੱਜ ਦੁਨੀਆ ਤੋਂ ਚਲੇ ਗਿਆ। ਸਰਕਾਰਾਂ ਵਾਅਦੇ ਕਰਦੀਆਂ ਕਿ ਅਸੀਂ ਜਿਹੜੀ ਆ ਡੋਰ ਤੇ ਕਾਬੂ ਪਾਇਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਜੇ, ਘਰ ਦਿਖਾ ਰਹੇ ਤੁਹਾਨੂੰ ਕਿ ਜਿਹੜਾ ਵਾ ਖੜੇ ਆ ਡੋਰ ਦੇ, ਜਿਹੜਾ ਬੱਚਾ, ਛੋਟਾ ਬੱਚਾ ਸੀ ਇੱਕ, ਜਿਹੜਾ ਡੋਰ ਗੁੱਡੀ ਕਿਤੋਂ ਆਈ ਤੇ ਜਿਹੜੀ ਉਹਨੇ ਗੁੱਡੀ ਜਿਹੜੀ ਫੜੀ ਤੇ ਜਿਵੇਂ ਹੀ ਜਿਹੜੀ ਡੋਰ ਉੱਪਰ ਤੁਸੀਂ ਦੇਖ ਸਕਦੇ ਤੇ ਤਾਰਾਂ ਦੇਖ ਰਹੇ ਜੇ ਕਿ ਤਾਰਾਂ ਦੇ ਨਾਲ ਜਿਹੜਾ ਬੱਚੇ ਦੀ ਜਿਹੜੀ ਆ ਕਰੰਟ ਪੈ ਗਿਆ ਬੱਚੇ ਨੂੰ ਤੇ ਜਿੱਦਾਂ ਕਿ ਉਹਦੀ ਜਿਹੜੀ ਆ ਬੱਚੇ ਦੀ ਜਾਨ ਚਲ ਗਈ। ਸਰਕਾਰ ਜਿਹੜੀ ਆ ਵੱਡੇ ਵੱਡੇ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਆ ਕਿ ਜਿਹੜੀ ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ, ਪਰ ਚਾਈਨਾ ਦੀ ਡੋਰ ਨੇ ਇੱਕ ਛੱਤਰ ਵਿਛਾ ਕੇ ਰੱਖ ਦਿੱਤਾ ਦੁਨੀਆ ਨੂੰ। ਜਿਹੜਾ ਵਾ ਹਰ ਇੱਕ ਦਾ, ਕਿਸੇ ਦਾ ਗਲਾ ਕੱਟਿਆ ਜਾ ਰਿਹਾ, ਕਿਸੇ ਦਾ ਕਤਲ ਹੋ ਰਿਹਾ। ਮੇਰੇ ਨਾਲ ਉਹਨਾਂ ਦੇ ਪਰਿਵਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਬੱਚੇ ਨੂੰ ਜਿਹੜੀ ਹੈ, ਕੀ ਗੱਲਬਾਤ ਹੋਈ ਜੀ ਮਰ?
ਇਹ ਹੋਈ ਗੁੱਡੀ ਉੱਡਦੀ ਆਉਂਦੀ ਤੇ ਉਹ ਕੋਠੇ ਤੇ ਬੱਚੇ ਚੜ੍ਹੇ ਸੀ, ਦੋ ਤਿੰਨ ਬੱਚੇ ਸੀ ਹੋਰ ਵੀ। ਇਹ ਜਦੋਂ ਚੜ੍ਹੇ ਤੇ ਉੱਤੋਂ ਜਦੋਂ ਗੁੱਡੀ ਉੱਡਦੀ ਇਹਨੇ ਡੋਰ ਫੜੀ, ਉਹ ਡੋਰ ਜਿਹੜੀ ਉਹ ਡਿੱਗ ਪਈ ਤਾਰ ਦੇ ਉੱਤੇ ਗੁੱਡੀ, ਉਹ ਫਿਰ ਉਦੋਂ ਹੀ ਇਹਨੂੰ ਲਾਈਟ ਜਦੋਂ ਪੈ ਗਈ ਬੱਤੀ, ਫਿਰ ਪੈਰ ਪੂਰੇ ਦੇ ਸੜ ਗਏ ਤੇ ਬਹੁਤ। ਤੇ ਚਾਈਨਾ ਡੋਰ ਆਂਹਦੇ ਜੀ ਆ ਬੰਦ ਕਰ ਦੇਣੀ, 25,000 ਜੁਰਮਾਨਾ। ਅਜੇ ਤੱਕ ਸਾਨੂੰ ਤਾਂ ਕੋਈ ਜੁਰਮਾਨਾ ਦਿਸਿਆ ਨਹੀਂ ਇਲਾਕੇ 'ਚ। ਚਲੋ ਅਸੀਂ ਵੀ ਝਬਾਲ ਦੇ ਪਿੱਛੋਂ ਰਹਿਣ ਵਾਲੇ, ਅਸੀਂ ਤੇ ਝਬਾਲ ਦੀ ਦੁਕਾਨਾਂ ਤੇ ਨਿੱਧਰੇ ਡੋਰਾਂ ਵਿਕਣ ਡਈਆਂ, ਕਿਤੇ ਵੀ ਨਾ ਉੱਥੇ ਥਾਣਾ ਵੀ ਲਾਗੇ ਆ, ਕਿਸੇ ਨੇ ਕਦੀ ਨਹੀਂ ਉੱਥੇ ਫੜਿਆ ਕੋਈ ਨਹੀਂ, ਸਗੋਂ ਜ਼ਿਆਦਾ ਵਿਕਣ ਡਈ ਅੱਗੇ ਨਾਲੋਂ। ਸਗੋਂ ਜੁਰਮਾਨਾ ਪਾਇਆ ਤੇ ਜ਼ਿਆਦਾ ਵਿਕਣ ਡਈ। ਉਹਨਾਂ ਕੀ ਪਤਾ ਮਹੀਨੇ ਮਹਾਨੇ ਕਰ ਲਏ, ਕੀ ਕਰ ਲਿਆ, ਉਹ ਸਗੋਂ ਜ਼ਿਆਦਾ ਵਿਕਣ ਡਈ ਆ। ਤੇ ਉਹ ਚਲੋ ਸਾਡਾ ਬੱਚਾ ਚੱਲ ਗਿਆ, ਹੁਣ ਮੈਂ ਨਾ ਗਾਂਹ ਹੀ ਇਹਦਾ ਕੋਈ ਹੋ ਜਿਆ, ਜਿਸ ਤਰ੍ਹਾਂ ਤਾਰਾਂ ਦਾ ਹੀ ਆ, ਮਹਿਕਮੇ ਵਾਲੇ ਆ, ਇਹਦਾ ਕੋਈ ਸੋਚਣ, ਮੀਟਰ ਨਾ ਲਾਗੇ ਲਾਉਣ, ਤਾਰਾਂ ਜਿਹੜੀਆਂ ਲੰਘਦੀਆਂ, ਇਹਦਾ ਕੋਈ ਉਹ ਇਹ ਵੀ ਉਦੋਂ ਜਦੋਂ ਕਲੋਨੀ ਕੱਟਦੇ, ਉਹ ਬਿਜਲੀ ਵਾਲਿਆਂ ਨੂੰ ਪੈਸੇ ਪੂਸੇ ਦੇ ਜਾਂਦੇ, ਉਹ ਉਸੇ ਵੇਲੇ ਮੀਟਰ ਲਾ ਦਿੰਦੇ, NOC ਦੇ ਦਿੰਦੇ ਆ, ਸਾਰੇ ਕਾਰੋਬਾਰ ਕਰੀ ਜਾਂਦੇ ਆ। ਹੁਣ NOCਆਂ ਵੀ ਇਹਨਾਂ ਦਿੱਤੀਆਂ ਹੀ ਆ, ਤਦ ਹੀ ਇਹ ਘਰ ਬਣੇ ਆ। ਤੇ ਇਹਦੇ ਕਰਕੇ ਫਿਰ ਉਹਨਾਂ
ਤੁਹਾਨੂੰ ਲੱਗਦਾ ਕਿ ਇਹਨਾਂ ਦੇ ਕਿੰਨੇ ਬੱਚੇ ਸੀ ਇਹਨਾਂ ਦੇ ਜਿਹੜੇ ਕੀ ਇਹਨਾਂ
ਬੱਚੇ ਦੋ ਹੀ, ਇੱਕ ਵੱਡੀ ਗੁੱਡੀ ਆ 10 ਕੁ ਸਾਲਾਂ ਦੀ, 6 ਕੁ ਸਾਲਾਂ ਦਾ ਇਹ ਆ। ਚੌਂ ਪੰਜਾਂ ਸਾਲਾਂ ਬਾਅਦ ਹੋਇਆ, ਮਹਾਰਾਜ ਬਾਬਾ ਬੁੱਢੇ ਤੋਂ ਮੰਗ ਕੇ ਲਿਆ ਇਹ।
ਦੇਖੋ ਜੀ, ਉਹਨਾਂ ਦੱਸਿਆ ਕਿੰਨੀ ਮੰਦਭਾਗੀ ਜਿਹੜੀ ਆ ਖਬਰ, ਛੋਟਾ ਬੱਚਾ ਜਿਹੜਾ, ਉਹਨਾਂ ਨੇ ਕਿਹਾ ਕਿ ਉਹ ਇੱਕ ਬੱਚਾ ਹੀ ਜਿਹੜਾ ਉਹ ਵੀ ਮਹਾਰਾਜ ਕੋਲੋਂ ਲਿਆ ਸੀ ਤੇ ਜਿਹੜਾ ਬੱਚਾ ਅੱਜ ਦੁਨੀਆ ਤੋਂ ਚਲੇ ਗਿਆ। ਮੇਰੇ ਨਾਲ ਮੌਜੂਦ ਹੋਰ ਨੇ ਭਾਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕਿੱਦਾਂ ਦੇਖਦੇ ਜੇ ਡੋਰ ਤੇ ਸਰਕਾਰ ਕਹਿ ਰਹੀ ਆ, ਇੱਕ ਸਰਕਾਰ ਕਹਿ ਰਹੀ ਹੈ ਕਿ ਕਾਬੂ ਪਾ ਲਿਆ, ਤੁਹਾਨੂੰ ਕੀ ਲੱਗਦਾ?
ਜੀ, ਮੇਰੇ ਹਿਸਾਬ ਨਾਲ ਜੀ ਸਰਕਾਰ ਨੇ ਕੋਈ ਕਾਬੂ ਨਹੀਂ ਜੇ ਪਾਇਆ, ਇਹ ਸਗੋਂ ਜ਼ਿਆਦਾ ਕੰਮ ਵੱਧ ਰਿਹਾ।
ਜਦੋਂ ਦੀ ਚਾਈਨਾ ਡੋਰ ਆਈ ਆ, ਪਤਾ ਨਹੀਂ ਇਹੋ ਜਿਹੇ ਕਿੰਨੇ ਛੋਟੇ ਵੱਡੇ ਐਕਸੀਡੈਂਟ ਹਾਦਸੇ ਹੋ ਚੁੱਕੇ ਆ, ਪਰ ਸਰਕਾਰ ਦੀ ਕੰਨ ਤੇ ਕੋਈ ਜੂੰ ਨਹੀਂ ਸਰਕਣ ਡਈ। ਜਿੰਨਾ ਜ਼ਿਆਦਾ ਹਾਦਸਾ ਹੋਰ ਵਧਣ ਡਿਆ, ਉਨੀ ਜ਼ਿਆਦਾ ਡੋਰ ਹੋਰ ਵਿਕਣੀ। ਅੱਜ ਵੀ ਆ ਛੋਟਾ ਬੱਚਾ ਜਿਹੜਾ 6 ਸਾਲ ਦਾ ਵਾ, ਉਹ ਪਰਮਾਤਮਾ ਨੂੰ ਪਿਆਰਾ ਹੋ ਗਿਆ ਵਾ, ਪਰ ਉਸ ਬੱਚੇ ਦਾ ਕੀ ਕਸੂਰ ਸੀ? ਇੱਕ ਗੁੱਡੀ ਫੜਦਾ ਫੜਦਾ ਬੱਚਾ ਜਿਹੜਾ ਵਾ ਹਾਦਸੇ ਦਾ ਸ਼ਿਕਾਰ ਹੋ ਗਿਆ। ਉਹਦਾ ਕਾਰਨ ਵਾ ਜੀ ਇਹ ਤਾਰਾਂ, ਇੱਕ ਚਾਈਨਾ ਡੋਰ, ਇੱਕ 66,000 ਕੇਵੀ ਜਿਹੜੀ ਵੋਲਟ ਜਾ ਰਹੀ ਉੱਪਰ ਨੂੰ। ਉਹਦਾ ਕਾਰਨ ਇਹ ਆ ਵੀ ਸਰਕਾਰ ਨੇ ਘਰਾਂ ਦੇ ਵਿੱਚੋਂ ਇਹ ਨਾ ਤੇ ਕਨੈਕਸ਼ਨ ਕੱਟੇ ਆ, ਥੱਲੇ ਐਨਓਸੀ ਮਿਲ ਜਾਂਦੀ ਆ, ਮਕਾਨ ਛੱਤਿਆ ਹੋਇਆ ਵਾ, ਤੁਸੀਂ ਰਹਿ ਸਕਦੇ ਜੇ, ਪਰ ਜਦੋਂ ਕੋਈ ਹਾਦਸਾ ਹੋ ਜਾਂਦਾ ਵਾ, ਸਰਕਾਰ ਆਪਦੇ ਹੱਥ ਖੜੇ ਕਰਕੇ ਪਾਸੇ ਹੋ ਜਾਂਦੀ ਆ। ਜੇ ਉਹ ਜੁਰਮਾਨਾ ਭਰ ਵੀ ਦੇਣਗੇ, ਪਰ ਤੁਸੀਂ ਕਿਸੇ ਦਾ ਬੱਚਾ ਨਹੀਂ ਜੇ ਵਾਪਸ ਲਿਆ ਸਕਦੇ, ਉਹ ਤੇ ਦੁਨੀਆ ਤੋਂ ਚਲੇ ਗਿਆ। ਤੇ ਸਰਕਾਰ ਨੂੰ ਇਹੋ ਅਪੀਲ ਆ ਵੀ ਜਾਂ ਤੇ ਤੁਸੀਂ ਚਾਈਨਾ ਡੋਰ ਬੰਦ ਕਰ ਦਿਓ, ਤੇ ਦੂਜੀ ਗੱਲ ਜਿਹੜੀਆਂ ਤਾਰਾਂ ਵਾ ਇਹਨੂੰ ਪਰਮਾਨੈਂਟ ਕਰ ਦਿਓ, ਇਹਨੂੰ ਬੰਦ ਕਰ ਦਿਓ, ਤੇ ਜਾਂ ਫਿਰ ਇਹਦੇ ਥੱਲੇ ਮੀਟਰ ਨਾ ਲਾਓ, ਜਾਂ ਐਨਓਸੀ ਨਾ ਦਿਓ, ਜਾਂ ਥੱਲੇ ਰਿਹਾਇਸ਼ ਨਾ ਹੋਣ ਦਿਓ। ਜਿਹੜਾ ਰਿਹਾਇਸ਼ ਕਰਦਾ ਵਾ ਉੱਤੇ ਕਾਰਵਾਈ ਕਰੋ। ਪਰ ਸਰਕਾਰਾਂ ਉਲਟ ਕੰਮ ਕਰ ਰਹੀਆਂ ਵਾ, ਰਿਹਾਇਸ਼ ਵੀ ਹੋ ਰਹੀ ਆ, ਰਿਸ਼ਵਤ ਵੀ ਖਾ ਰਹੀਆਂ ਵਾ, ਪੈਸੇ ਵੀ ਲਏ ਜਾ ਰਹੇ ਨੇ। ਜਿਹੜੇ ਮੁਲਾਜ਼ਮ ਆ ਉਹ ਮੀਟਰ ਵੀ ਲਾ ਰਹੇ ਆ, ਚਾਈਨਾ ਡੋਰ ਵੀ ਵਿਕ ਰਹੀ ਆ। ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਵੀ ਕਿਸੇ ਕਾਰਵਾਈ ਕੋਈ ਕੁਛ ਨਹੀਂ ਕਰ ਰਿਹਾ, ਹਾਦਸੇ ਹੋਈ ਜਾ ਰਹੇ, ਦੁਨੀਆ ਮਰ ਰਹੀ ਆ। ਅੱਜ ਉਸੇ ਤਰ੍ਹਾਂ ਇਹ ਹਾਦਸਾ ਅੱਜ ਵੀ ਹੋ ਗਿਆ ਵਾ, ਪਰ ਉਹਨਾਂ ਦਾ ਜਿਹੜਾ ਬੱਚਾ ਉਹ ਵਾਪਸ ਨਹੀਂ ਕੋਈ ਲਿਆ ਸਕਦਾ। ਸਰਕਾਰ ਨੂੰ ਇਹੋ ਅਪੀਲ ਵਾ ਵੀ ਉਹ ਇਹਨਾਂ ਚੀਜ਼ਾਂ ਨੂੰ ਬੰਦ ਕਰੇ। ਜਿਹੜੀ ਨਵੀਂ ਸਰਕਾਰ ਮਾਨ ਸਾਹਿਬ ਦੀ ਬਣੀ ਆ, ਇਹਨਾਂ ਨੂੰ ਖਾਸ ਕਰਕੇ ਅਪੀਲ ਆ ਮਾਨ ਸਾਹਿਬ ਨੂੰ ਵੀ ਜਿਹੜੀਆਂ ਤਾਰਾਂ ਵਾ ਇਹਨੂੰ ਬੰਦ ਕਰ ਦਿੱਤਾ ਜਾਵੇ, ਪੱਕੇ ਤੌਰ ਦੇ ਉੱਤੇ ਕਾਰਵਾਈ ਹੋਵੇ। ਜਿਨ੍ਹਾਂ ਨੇ ਮੀਟਰ ਲਾਏ ਆ ਉਹਨਾਂ ਨੂੰ ਵੀ ਬੰਦ ਕੀਤਾ ਜਾਵੇ, ਤਾਂ ਜੋ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਈ ਇਸ ਚੀਜ਼ ਦਾ ਸ਼ਿਕਾਰ ਨਾ ਹੋਵੇ।
ਤੁਸੀਂ ਕਿਹਨੂੰ ਦੋਸ਼ੀ ਮੰਨਦੇ? ਜਿੱਦਾਂ ਤੁਸੀਂ ਕਹਿ ਰਹੇ ਕਿ ਜਿਹੜੀ ਕਲੋਨੀ ਕੱਟ ਦਿੰਦੇ ਆ ਉਹ ਪਾਸ ਹੋਣੀ ਚਾਹੀਦੀ ਆ, ਕਿੱਦਾਂ ਦੇਖਦੇ ਹੋ ਤੁਸੀਂ ਕਿ ਕਿੱਦਾਂ ਪਾਸ ਕਰ ਦਿੰਦੇ ਆ? ਉਹਨਾਂ ਨੂੰ ਪਤਾ ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਮੀਟਰ ਲੱਗੇ ਆ, ਉੱਪਰ ਤਾਰ ਵੀ ਜਾ ਰਹੀ ਆ, ਕਿਉਂਕਿ ਜਿੰਨੇ ਰਿਹਾਇਸ਼ ਰਹਿਣਾ ਵਾ, ਨੁਕਸਾਨ ਤੇ ਹੁੰਦਾ ਹੀ ਆ ਨਾ, ਬੱਚਿਆਂ ਦਾ ਹੋ ਰਿਹਾ ਜਾਂ ਹੋਰ ਕਿਸੇ ਦਾ ਕੱਪੜੇ ਪਾਉਣ ਨਾਲ। ਤੁਹਾਨੂੰ ਕੀ ਲੱਗਦਾ, ਦੋਸ਼ੀ ਕਿਹਨੂੰ ਮੰਨਦੇ ਜੀ ਤੁਸੀਂ?
ਦੋਸ਼ੀ ਸਰਕਾਰ ਤੇ ਸਰਕਾਰ ਦੇ ਬੰਦੇ। ਆਮ ਜਨਤਾ ਜਾਂਦੀ ਹੈ ਵੀ ਅਸੀਂ ਰਹਿਣਾ ਵਾ, ਉਹ ਪੈਸੇ ਲੈ ਕੇ ਪਾਸ ਕਰੀ ਜਾਂਦੇ ਆ, ਕੋਈ ਗੱਲ ਨੀ, ਨਕਸ਼ਾ ਪਾਸ ਹੋ ਗਿਆ ਤੁਹਾਡਾ, ਜਾਓ ਜੀ। ਇਹਦੇ ਵਿੱਚ ਵੀ ਸਰਕਾਰ ਦਾ ਹੀ ਪੂਰਾ ਪੂਰਾ ਕਸੂਰ ਆ। ਤੁਸੀਂ ਜਿੰਨੀ ਮਰਜ਼ੀ ਕੋਈ ਪੈਸੇ ਭਰਦੇ, ਤੁਹਾਨੂੰ ਚਾਹੀਦਾ ਨਹੀਂ ਕਿ ਨਕਸ਼ਾ ਪਾਸ ਹੋਵੇ, ਤੁਹਾਨੂੰ ਉਸੇ ਵੇਲੇ ਉਹ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਆ ਵੀ ਤੁਹਾਡੀ ਜੇ ਤਾਰ ਥੱਲੇ ਰਿਹਾਇਸ਼ ਆ, ਇਹਨੂੰ ਕਲੋਜ਼ ਕਰ ਦਿਓ ਜੀ, ਉਹਦੀ ਫਾਈਲ ਹੀ ਬੰਦ ਕਰ ਦਿਓ। ਪਰ ਹੋਰ ਕੀ ਰਿਹਾ ਵਾ, ਉਲਟਾ ਬਣ ਰਹੀਆਂ ਕੋਠੀਆਂ, ਹਜੇ ਗਾਂਹ ਵੀ ਬਣ ਰਹੀਆਂ ਵਾ, ਬੜੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ ਵਾ, ਤਾਰਾਂ ਲੱਗਣ ਡਈਆਂ ਵਾ, ਲੋਕੀ ਰਹਿ ਰਹੇ ਨੇ, ਕੱਪੜੇ ਸੁੱਕਣੇ ਪਾ ਰਹੇ ਨੇ ਬੰਦ ਤਾਰਾਂ ਦੇ ਉੱਪਰ। ਕੁਝ ਕਲੋਨੀਆਂ ਦੇ ਵਿੱਚ, ਫਤਿਹ ਚੱਕ ਦੇ ਵਿੱਚ ਕਲੋਨੀਆਂ ਦੇ ਵਿੱਚ ਹੀ ਖੁਦ ਵੇਖਿਆ ਵਾ, ਕੱਪੜੇ ਸੁੱਕਣੇ ਪਾ ਰਹੀਆਂ ਜਨਾਨੀਆਂ। ਅਸੀਂ ਉਹਨਾਂ ਨੂੰ ਪੁੱਛਿਆ ਵਾ, ਉੱਥੇ ਵੀ ਇੱਕ ਬੰਦਾ ਮਰਿਆ ਆ ਥੋੜੇ ਦਿਨ ਪਹਿਲਾਂ। ਉਹ ਕਹਿੰਦੇ, ਪਤਾ ਹੀ ਕਹਿੰਦੇ ਅੱਗੋਂ ਕਹਿੰਦੇ ਜੀ ਇਹ ਬੰਦ ਆ।
ਇੰਨੀ ਜ਼ਿਆਦੀ ਖੁੱਲ੍ਹ ਦਿੱਤੀ ਸਰਕਾਰ ਨੇ ਲੋਕਾਂ ਨੂੰ ਵੀ ਤੁਸੀਂ ਨਜ਼ਾਰੇ ਲਓ, ਤਾਰਾਂ ਥੱਲੇ ਰਹੋ, ਮਰੋ, ਪਰ ਜਿਹੜਾ ਸ਼ਿਕਾਰ ਹੋ ਜਾਂਦਾ ਬੱਚਾ, ਚਾਹੇ ਬਜ਼ੁਰਗ ਲਾ ਲਓ, ਚਾਹੇ ਸਿਆਣਾ ਲਾ ਲਓ, ਚਾਹੇ ਬੰਦਾ ਲਾ ਲਓ, ਚਾਹੇ ਬੱਚਾ ਲਾ ਲਓ, ਹੈ ਤੇ ਘਰ ਦਾ ਇਨਸਾਨ, ਹੈ ਤੇ ਘਰ ਦਾ ਮੈਂਬਰ ਹੈ ਨਾ। ਜੀ, ਜੀ। ਉਹ ਤੇ ਚਲ ਗਿਆ ਨਾ, ਉਹਨੂੰ ਤੇ ਨਹੀਂ ਆਪਾਂ ਮੋੜ ਸਕਦੇ।
ਪਰ ਜੇ ਦੇਖਿਆ ਜਾਵੇ ਸਰਕਾਰ ਪਹਿਲਾਂ ਨਹੀਂ ਕਾਬੂ ਪਾ ਸਕਦੀ, ਹੁਣ ਸਵਾਲ ਕਰਦੇ ਆ ਕਿ ਕੱਚੀ ਡੋਰ ਨਾਲ ਗੁੱਡੀ ਉਡਾਉਣੀ ਸੀ ਜਾਂ ਇਦਾਂ ਕਰ ਲੈਣਾ ਸੀ। ਤੁਹਾਨੂੰ ਲੱਗਦਾ ਕਿ ਇਹ ਇੱਕ ਜਿਹੜੀ ਘਾਤਕ ਆ, ਪਹਿਲਾਂ ਸਰਕਾਰ ਜੀ ਲੋਕਡਾਊਨ ਲੱਗਾ, ਕਾਬੂ ਪਾਇਆ ਗਿਆ, ਤੇ ਡੋਰ ਤੇ ਨਹੀਂ ਕਾਬੂ ਪਾ ਸਕਦੇ? ਜਿਹੜਾ ਲੋਕਾਂ ਦੀ ਕੋਈ ਕਿਸੇ ਦਾ ਗਲਾ ਵੱਢਿਆ ਜਾ ਰਿਹਾ, ਕਿਸੇ ਦਾ ਨੁਕਸਾਨ ਹੋਈ ਜਾ ਰਿਹਾ ਵਾ, ਸਰਕਾਰ ਇਸ ਵੇਲੇ ਕਿਉਂ ਲੱਗਦਾ, ਕੀ ਲੱਗਦਾ ਵਾ?
ਡੋਰ ਤੇ ਵੀ ਜੀ ਕਾਲਾ ਬਾਜ਼ਾਰੀ ਚੱਲ ਰਹੀ ਹੈ ਜੀ। ਜਦੋਂ ਸਾਡੇ ਵਰਗੇ ਲੋਕ ਜਾਂਦੇ, "ਭਾਈ ਡੋਰ ਦੇ ਦਿਓ," ਦੂਜਾ ਬੰਦਾ ਕਹਿੰਦਾ, "ਪਿੱਛੋਂ ਦੀ ਆ ਜਾਓ। ਜੀ। ਅੱਗੇ ਨਾ ਆਇਓ ਜੀ, ਮਹਾਰਾਜ ਪੁਲਿਸ ਵਾਲੇ ਸਾਹਮਣੇ ਖਲੋਤੇ ਆ, ਪਿੱਛੋਂ ਦੀ ਆ ਜਾਓ।" ਉਹ ਪਿਛਲੇ ਰਾਹ ਥਾਣੀ ਸਾਰਾ ਕੁਝ ਮਿਲਦਾ ਵਾ। ਜਿਹੜੀ ਚੀਜ਼ 500 ਦੀ ਆ, ਬੰਦਾ 1000 ਦੇ ਵਿੱਚ ਲੈ ਆਉਂਦਾ। ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੈਗੀ। ਸਾਰਾ ਸਿਸਟਮ ਚੱਲਣ ਡਿਆ ਵਾ, ਰਿਸ਼ਵਤ ਚੱਲਣ ਡਈ, ਪੈਸਾ ਚੱਲਣ ਡਿਆ ਵਾ। ਨਾ ਡੋਰ ਬੰਦ ਹੋਈ ਜੇ ਤੇ ਨਾ ਸਰਕਾਰ ਨੇ ਕੀਤੀ ਜੇ। ਚਾਹੇ ਤੁਸੀਂ ਚਾਈਨਾ ਡੋਰ ਛੱਡ ਕੇ ਧਾਗੇ ਵਾਲੀ ਡੋਰ ਨਾਲ ਗੁੱਡੀ ਉਡਾ ਲਓ, ਪਰ ਤਾਰਾਂ ਤੇ ਨਹੀਂ ਨਾ ਬੰਦ ਹੋਈ ਆ।
ਜੀ, ਜੀ।
ਜੇ ਤਾਰਾਂ ਬੰਦ, ਜੇ ਬੱਚਾ ਤਾਰ ਦੇ ਉੱਤੇ ਡਿੱਗ ਪਏ ਮੰਨ ਲਓ, ਫੇਰ ਕੀ ਹੋਊਗਾ?
ਹਾਂ, ਨੁਕਸਾਨ।
ਚਾਈਨਾ ਡੋਰ ਦਾ ਨੁਕਸਾਨ ਮੰਨਦੇ ਆਪਾਂ। ਜੀ, ਜੇ ਬੱਚੇ ਤਾਰ ਦੇ ਉੱਪਰ ਡਿੱਗ ਪਏ, 2 ਫੁੱਟ ਦੀ ਦੂਰੀ ਤੇ ਵੇਖੋ, ਕਿੱਦਾਂ ਬਚਾਊਗਾ ਭਾਈ ਉਹਨੂੰ ਉਹ? ਤਾਰਾਂ ਦਾ, ਸਰਕਾਰਾਂ ਦਾ ਤੇ ਕਸੂਰ ਹੈਗਾ, ਤਾਰਾਂ ਦੇ ਵਿੱਚ ਕਸੂਰ ਆ। ਸਰਕਾਰਾਂ ਦੇ ਇਹੀ ਹੈ ਨਾ, ਤਾਰਾਂ ਤੇ ਨਹੀਂ ਨਾ ਭਾਈ ਪਾਸੇ ਕੀਤੀ ਇਹਨਾਂ ਨੇ। ਤਾਂ ਤਾਰ ਵੇਖੋ ਕਿੰਨੇ ਘਰਾਂ ਜਾ ਰਹੀ, ਉਧਰ ਵੇਖੋ। ਉਹ ਥੋੜਾ ਚਿਰ ਪਹਿਲਾਂ ਜੀ ਉਹ ਸਾਹਮਣੇ ਘਰ ਦੇ ਵਿੱਚ ਇੱਕ ਉੱਥੇ ਹਾਦਸਾ ਹੋਇਆ ਵਾ, ਇੱਕ ਉਹ ਪਿਛਲੀ ਕੋਠੀ ਵਿੱਚ ਹਾਦਸਾ ਹੋਇਆ ਵਾ। ਉਹ ਪਿਛਲੀ ਵਾਲਾ ਮੁੰਡਾ ਮਾੜਾ ਮਰ ਗਿਆ, ਉਹ ਜਿਹੜਾ ਪੇਂਟ ਕਰਦਾ ਮੁੰਡਾ, ਪੇਂਟ ਕਰਦਾ ਕਰਦਾ ਭਾਜੀ ਮਰ ਗਿਆ ਉੱਥੇ ਉਹ।
ਜੀ, ਜੀ।
ਪੇਂਟ ਕਰਦਾ ਕਰਦਾ ਮਰ ਗਿਆ ਵਾ, ਪਰ ਉੱਥੇ ਕੋਈ ਕਾਰਵਾਈ ਨਹੀਂ ਹੋਈ। ਉੱਥੇ ਹੋਰ ਵੀ ਘਰ ਬਣ ਰਿਹਾ ਜੀ, ਅਜੇ ਵੀ ਕਲੋਨੀ ਕੱਟੀ ਜਾ ਰਹੀ ਆ, ਸਾਰਾ ਕੁਝ ਹੋ ਰਿਹਾ ਵਾ। ਪਰ ਸਰਕਾਰ ਨੂੰ ਅਸੀਂ ਜਿੰਨੇ ਵੀ ਖਲੋਤੇ ਆ, ਜੋ ਵੀ ਆ, ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਇਹਨੂੰ ਤਾਰ ਨੂੰ ਕਿਸੇ ਤਰੀਕੇ ਨਾਲ ਬੰਦ ਕਰ ਦਿੱਤਾ ਜਾਵੇ ਜਾਂ ਕੋਈ ਹੋਰ ਸਿਸਟਮ ਲਾਗੂ ਕੀਤਾ ਜਾਵੇ ਕਿ ਅਗਾਂਹ ਕੋਈ ਹੋਰ ਸ਼ਿਕਾਰ ਨਾ ਹੋਵੇ ਇਸ ਚੀਜ਼ ਦਾ। ਸਾਡੀ ਇਹੋ ਅਪੀਲ ਹੈ।
ਦੇਖੋ ਜੀ, ਗੱਲਬਾਤ ਕੀਤੀ ਉਹਨਾਂ ਨੇ, ਉਹਨਾਂ ਕਿਹਾ ਕਿ ਜਿਹੜੀ ਤਾਰ ਜਿਹੜੀ ਜਾ ਰਹੀ ਆ ਤੇ ਤਾਰ ਦੇ ਨਾਲ ਕਾਫੀ ਜਿਹੜੇ ਆ ਦੁਰਘਟਨਾ ਜਿਹੜੀ ਬਹੁਤ ਹੋਈ ਹੈ। ਡੋਰਾਂ ਦੀ ਤੇ ਹੋਈ ਹੋਈ ਹੈ, ਉਹ ਕਹਿੰਦੇ ਡੋਰਾਂ ਤੇ ਚਲੋ ਠੀਕ ਆ, ਪਰ ਤਾਰ ਦਾ ਵੀ ਸਰਕਾਰ ਨੂੰ ਇਸ ਵੇਲੇ ਭਗਵੰਤ ਮਾਨ ਨੂੰ ਜਿਹੜਾ ਵਾ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਬਿਜਲੀ ਕਰਮਚਾਰੀਆਂ ਨੂੰ ਇਸ ਵੇਲੇ ਸਾਡੀ ਅਪੀਲ ਆ ਕਿ ਅੱਜ ਛੋਟਾ ਬੱਚਾ ਜਿਹੜਾ ਵਾ ਦੁਨੀਆ ਤੋਂ ਜਿਹੜਾ ਵਾ ਅਲਵਿਦਾ ਕਹਿ ਗਿਆ ਮਾਂ ਪਿਓ ਨੂੰ। ਦੱਸਿਆ ਜਾ ਰਿਹਾ ਹੈ ਕਿ ਛੋਟਾ ਬੱਚਾ ਜਿਹੜਾ ਇੱਕ ਉਹਨਾਂ ਦੀ ਬੇਟੀ ਆ ਤੇ ਜਿਹੜਾ ਇੱਕ ਦੇਸ਼ ਦੀ ਜਿਹੜੀ ਆ ਨੌਜਵਾਨ ਫੌਜੀ ਜਿਹੜਾ ਰੱਖਿਆ ਕਰ ਰਿਹਾ, ਤੇ ਅੱਜ ਉਹਦੇ ਕੀ ਦਿਲ ਤੇ ਬੀਤੇਗੀ ਕਿ ਅੱਜ ਮੇਰਾ ਦੁਨੀਆ ਤੋਂ ਜਿਹੜਾ ਬੱਚਾ ਚਲ ਗਿਆ, ਇੱਕ ਡੋਰ ਨੇ ਜਿਹੜਾ ਵਾ, ਚਾਈਨਾ ਦੀ ਡੋਰ ਨੇ ਜਿਹੜਾ ਖੂਨ ਖਿਲਾਰ ਕੇ ਰੱਖ ਦਿੱਤਾ ਪੰਜਾਬ ਦੇ ਵਿੱਚ। ਜਿਹੜਾ ਮੇਰੇ ਨਾਲ ਹੋਰ ਭਾਜੀ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ
ਮੇਰਾ ਨਾਮ ਸੁਰਿੰਦਰ ਸਿੰਘ ਤੁੜ, ਰਿਟਾਇਰਡ SDO PWD।
ਕੀ ਕਹਿਣਾ ਚਾਹੋਗੇ ਜਿੰਨਾ ਡੋਰ ਦਾ ਜੀ? ਵੇਖੋ ਜੀ।
ਮੈਂ ਸਰ ਜੀ ਇਹ ਸਰਕਾਰ ਨੂੰ ਬੇਨਤੀ ਕਰਦਾ ਹਾਂ ਵੀ ਇੱਕ ਟੀਮ ਗਠਿਤ ਕੀਤੀ ਜਾਵੇ। ਵੇਖੋ, ਜਿਹੜਾ ਨੁਕਸਾਨ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਬੱਚੇ ਦਾ।
ਫੌਜੀ ਸਾਡਾ ਦੇਸ਼ ਦੀ ਰੱਖਿਆ ਕਰਨ ਵਾਲਾ, ਉਹਦਾ ਬੱਚਾ ਵਿਚਾਰੇ ਦਾ ਦੁਨੀਆ ਤੋਂ ਅਲਵਿਦਾ ਕਹਿ ਗਿਆ ਵਾ। ਸਾਨੂੰ ਬੜਾ ਦੁੱਖ ਆ ਉਹਦੇ ਨਾਲ, ਅਸੀਂ ਦੁੱਖ ਨਾਲ ਕੀ ਖੜਾਂਗੇ ਜਿਹਦਾ ਬੱਚਾ ਹੀ ਚਲੇ ਗਿਆ।
ਜੀ, ਜੀ।
ਸੋ ਸਰਕਾਰਾਂ ਕੀ ਕਰਦੀਆਂ ਵਾ, ਉੱਤਰ ਕਾਟੋ ਮੈਂ ਚੜ੍ਹਾਂ, ਇੱਕ ਉਤਰਦਾ ਦੂਜਾ ਗੱਦੀ ਤੇ ਬਹਿ ਜਾਂਦਾ, ਉਹ ਮੁੜ ਕੇ ਕੁਝ ਕਰਦਾ ਹੀ ਨਹੀਂਗਾ। ਹੁਣ ਆਹ ਤਾਰਾਂ ਵਾ, ਕੀ ਇਹਨਾਂ ਦਾ ਹੱਲ ਨਹੀਂ ਹੋ ਸਕਦਾ? ਤਾਰਾਂ ਨੂੰ ਬਾਹਰ ਦੀ, ਸ਼ਹਿਰ ਦੇ ਬਾਹਰ ਦੀ ਕੱਢਿਆ ਜਾਵੇ। ਕਿੰਨੇ ਹਾਦਸੇ ਹੋ ਚੁੱਕੇ ਆ, ਘੱਟੋ ਘੱਟ ਜਦੋਂ ਦੀਆਂ ਤਾਰਾਂ ਲੱਗੀਆਂ ਕੋਈ 100-150 ਬੰਦਾ ਮਰ ਗਿਆ। ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ। ਅਸੀਂ ਬੇਨਤੀ ਕਰਾਂਗੇ ਮਾਣਯੋਗ ਮੁੱਖ ਮੰਤਰੀ ਨੂੰ ਵੀ ਇੱਥੇ ਆਪਣੀ ਟੀਮ ਘੱਲੋ, ਸੁਪਰਡੈਂਟਿੰਗ ਇੰਜੀਨੀਅਰ ਆਉਣ, ਐਕਸੀਅਨ ਆਉਣ, ਵੇਖਣ ਵੀ ਕੀ ਹਾਲਾਤ ਆ, ਕਿੰਨੇ ਕਿੰਨੇ ਦੋਸ਼ ਆ, ਕਿੰਨੇ ਕਿੰਨੇ ਗਲਤ ਆ ਜਿਨ੍ਹਾਂ NOC ਦਿੱਤੇ ਆ। ਵੇਖੋ ਤਾਰ ਉੱਤੇ 2 ਫੁੱਟ ਦੀ ਦੂਰੀ ਤੇ ਆ, ਤੇ ਆਫਟਰ ਆਲ ਕਿਸੇ ਨੇ NOC ਦਿੱਤੀ ਹੋਏਗੀ।
ਜੀ, ਜੀ, ਜੀ।
ਤਾਂ ਹੀ ਕਨੈਕਸ਼ਨ ਲੱਗਾ ਬਿਜਲੀ ਦਾ। ਅੱਜ ਉਹਨਾਂ ਦਾ ਹਾਲਾਤ, ਮਾਂ ਰੋ ਰੋ ਕੇ, ਕੀ ਹਾਲ ਉਹਦਾ, ਬੱਚੇ ਨੂੰ ਉਹਨੇ ਗੋਦ 'ਚ ਪਾ ਕੇ ਰੋ ਰਹੀ ਆ, ਬੜਾ ਦੁੱਖ ਆ ਰਿਹਾ। ਸੋ ਜਿੱਥੇ ਇਨਸਾਨੀ ਗਲਤੀ ਆ, ਉਹ ਤੇ ਬੱਚਾ ਵਿਚਾਰਾ, ਉਹਨੂੰ ਕੀ ਪਤਾ।
ਸੋ ਗੱਲਬਾਤ ਕੀਤੀ ਕਿ ਉਹਨਾਂ ਦੱਸਿਆ ਹੈ ਕਿ ਜਿਹੜਾ ਅੱਜ ਦੁਨੀਆ ਤੋਂ ਬੱਚਾ ਚਲ ਗਿਆ ਹੈ, ਬੜੀ ਅਫਸੋਸ ਵਾਲੀ ਗੱਲ ਹੈ। ਇੰਨਾ ਕੁ ਜ਼ਿਆਦਾ ਅਫਸੋਸ ਹੈ ਕਿ ਬੱਚੇ ਦਾ ਜਿਹੜਾ ਦੇਖ ਕੇ ਜਿਹੜਾ ਮਨ ਸਾਡਾ ਵੀ ਜਿਹੜਾ ਵਾ, ਇੱਕ ਮਨ ਜਿਹੜਾ ਲੂੰਦਰਿਆ ਗਿਆ। ਤੁਸੀਂ ਦੇਖਿਆ ਕਿ ਸਰਕਾਰਾਂ ਵਾਅਦੇ ਕਰਦੀਆਂ ਹੈ ਕਿ ਅਸੀਂ ਜਾਂ ਡੋਰ ਤੇ ਲਾ ਲਓ ਜਾਂ ਤੁਸੀਂ ਦੱਸਿਆ ਨਾ ਕਿ ਜਿਹੜੀ ਤਾਰ ਉੱਪਰੋਂ ਜਾ ਰਹੀ ਹੈ ਤੇ ਬੱਚੇ ਦੀ ਜਿਹੜੀ ਆ ਇੱਕ ਜਾਨ ਚਲ ਗਈ ਆ, ਉਹ ਕੋਈ ਲਿਆ ਨਹੀਂ ਸਕਦਾ। ਪਰ ਇਸ ਬਾਰੇ ਧਿਆਨ ਦੇਣਾ ਚਾਹੀਦਾ ਹੈ ਸਰਕਾਰ ਨੂੰ ਜਾਂ ਕੋਈ ਵੀ ਅਧਿਕਾਰੀ ਜਿਹਨੂੰ ਆ, ਉਹਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਪਰ ਸਰਕਾਰਾਂ ਗੱਲਾਂ ਕਰੀ ਜਾਂਦੀਆਂ, ਵਾਅਦੇ ਕਰੀ ਜਾਂਦੀਆਂ, ਪਰ ਖੋਖਲੇ ਨਜ਼ਰ ਆਉਂਦੇ ਨੇ। ਹੁਣ ਦੇਖਣਾ ਅੰਦਰ ਤੁਹਾਨੂੰ ਬੱਚੇ ਦੇ ਵੀ ਜਿਹੜੇ ਆ ਦਿਖਾਵਾਂਗੇ ਸ਼ਾਟ ਜਿਹੜੇ ਆ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ। ਆਪਣਾ ਕੀ ਨਾਮ ਜੀ?
ਮੇਰਾ ਨਾਮ ਨਛੱਤਰ ਸਿੰਘ ਹੈ। ਮੈਂ ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਤਰਨਤਾਰਨ ਦਾ ਜ਼ਿਲ੍ਹਾ ਪ੍ਰਧਾਨ ਹਾਂ ਤੇ ਅਸੀਂ ਕਿਸਾਨਾਂ ਦੇ ਮੰਗਾਂ ਮਸਲਿਆਂ ਤੇ ਜਿਹੜਾ ਵਾ ਉਹ ਹਮੇਸ਼ਾ ਆਪਣੀ ਆਵਾਜ਼ ਚੁੱਕਦੇ ਹਾਂ।
ਕੀ ਕਹਿਣਾ ਚਾਹੋਗੇ, ਜਿਵੇਂ ਕਿ ਸਰਕਾਰ ਨੇ ਇੱਕ ਐਲਾਨ ਕੀਤਾ ਹੈ ਕਿ 25,000 ਰੁਪਈਆ ਜਿਹੜਾ ਵਾ ਡੋਰਾ ਜਿਹੜਾ ਵੇਚੇਗਾ ਜਾਂ ਜਿਹੜਾ ਉਡਾਊਗਾ, ਉਹਦੇ ਤੇ 25,000 ਰੁਪਈਆ ਇਨਾਮ ਰੱਖਤਾ ਸੀ ਕਿ ਉਹਨੂੰ ਕਾਬੂ ਕੀਤਾ ਜਾਊਗਾ। ਕਿਵੇਂ ਦੇਖਦੇ ਜੀ ਅੱਜ ਛੋਟਾ ਜਿਹਾ ਬੱਚਾ ਜਿਹੜਾ ਵਾ ਉਹਦੀ ਡੈਥ ਹੋ ਗਈ ਆ ਡੋਰਾ ਦੇ ਨਾਲ ਚਾਈਨਾ ਦੀ?
ਇਹ ਬਹੁਤ ਦੁਖਦਾਈ ਗੱਲ ਹੋਈ ਆ ਤਰਨਤਾਰਨ 'ਚ, ਜਿਹੜਾ ਇੱਕ ਛੋਟਾ ਇਕਲੌਤਾ ਬੱਚਾ ਮਾਪਿਆਂ ਦਾ ਜਿਹੜਾ ਵਾ ਉਹ ਜਿਹੜੀ ਚਾਈਨਾ ਡੋਰ ਆ ਉਹਦੇ 'ਚ ਕਰੰਟ ਆਉਣ ਨਾਲ ਉਹਦੀ ਮੌਤ ਹੋਈ ਹੈ। ਅਸੀਂ ਸਮਝਦੇ ਹਾਂ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਔਰ ਪ੍ਰਸ਼ਾਸਨ ਨੂੰ ਬਿਲਕੁਲ ਜਿਹੜੀ ਚਾਈਨਾ ਡੋਰ ਜਿਹੜੇ ਲੋਕ ਵੇਚਦੇ ਆ ਉਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਹਰ ਰੋਜ਼ ਕਿਤੇ ਨਾ ਕਿਤੇ ਸਾਡੇ ਜਿਹੜੇ ਇਹੋ ਜਿਹੇ ਹਾਦਸੇ ਵੇਖਣ ਨੂੰ ਮਿਲਦੇ ਆ। ਹਾਂ, ਇਹ ਜ਼ਰੂਰ ਹੈ ਵੀ ਕਈਆਂ ਪੰਚਾਇਤਾਂ ਨੇ ਜ਼ਰੂਰ ਇਸ ਸੰਬੰਧੀ ਮਤੇ ਹੁਣ ਪਾਏ ਆ ਕਿ ਜਿਹੜਾ ਚਾਈਨਾ ਡੋਰ ਵੇਚੇਗਾ ਉਹਨੂੰ ਅਸੀਂ ਉਹਦੀਆਂ ਦੁਕਾਨਾਂ ਨਹੀਂ ਖੋਲ੍ਹਣ ਦਿਆਂਗੇ। ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਉਹ ਸ਼ਹਿਰ ਅੰਦਰ ਜਿਹੜਾ ਵੀ ਚਾਈਨਾ ਡੋਰ ਇਸ ਤਰ੍ਹਾਂ ਵੇਚਦਾ ਹੈ ਤੇ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ।
ਤੁਹਾਨੂੰ ਲੱਗਦਾ ਕਿ ਜਿੱਦਾਂ ਕਿ ਕਿੰਨੀ ਮੰਦਭਾਗੀ ਜਿਹੜੀ ਗੱਲ ਆ, ਬੱਚੇ ਵੀ ਕਈ ਆ, ਕਈਆਂ ਦੇ ਗਲੇ ਕੱਟੇ ਗਏ ਆ, ਕਈਆਂ ਦੇ ਜਿਹੜੇ ਪੰਛੀ ਉਹ ਵੀ ਮਰ ਰਹੇ ਆ। ਜਿੱਦਾਂ ਕਿ ਸਰਕਾਰ, ਤੁਹਾਨੂੰ ਲੱਗਦਾ ਨਹੀਂ ਕਿ ਕੋਈ ਜਿਹੜੀ ਸਰਕਾਰ ਆ ਕਹਿੰਦੀ ਕਿ ਅਸੀਂ ਜਿਹੜੇ ਆ ਡਰੋਨ ਉਡਾਏ ਆ ਤੇ ਕੋਈ ਹੱਲ ਤੇ ਸਿੱਟਾ ਤੇ ਕੋਈ ਨਿਕਲ ਕੇ ਸਾਹਮਣੇ ਆ, ਡੋਰ ਤਾਂ ਅਜੇ ਵੀ ਵਿਕ ਰਹੀ ਸੀ?
ਇਹਦੇ ਤੋਂ ਸਰਕਾਰ ਦੀ ਜਿਹੜੀ ਆ ਵੱਖ-ਵੱਖ ਜਿਹੜੇ ਮਸਲੇ ਆ, ਉਹਨਾਂ ਪ੍ਰਤੀ ਸਰਕਾਰ ਦੀ ਜਿਹੜੀ ਬਿਲਕੁਲ ਢਿੱਲ ਮੱਠ ਵਾਲੀ ਨੀਤੀ ਸਾਹਮਣੇ ਆ ਰਹੀ, ਕਿਉਂਕਿ ਕਹਿਣ ਵਿੱਚ ਸਰਕਾਰ ਬਹੁਤ ਕੁਝ ਕਹਿ ਰਹੀ ਹੈ, ਲੇਕਿਨ ਪ੍ਰੈਕਟਿਸ ਵਿੱਚ ਉਹਨਾਂ ਚੀਜ਼ਾਂ ਨੂੰ ਲਾਗੂ ਨਹੀਂ ਕਰ ਰਹੀ। ਜੇਕਰ ਸਰਕਾਰ ਇਹਨਾਂ ਚੀਜ਼ਾਂ ਤੇ ਸਖਤੀ ਕਰੇ ਤਾਂ ਮੇਰਾ ਨਹੀਂ ਖਿਆਲ ਕਿ ਇਹਨਾਂ ਚੀਜ਼ਾਂ ਨੂੰ ਰੋਕਿਆ ਨਹੀਂ ਜਾ ਸਕਦਾ। ਗਵਰਨਮੈਂਟ ਨੂੰ ਆਪਣੇ ਪੱਧਰ ਤੇ ਵੀ ਇਹ ਤੇ ਇੱਕ ਸਖਤ ਕਾਨੂੰਨ ਬਣਾਉਣਾ ਚਾਹੀਦਾ ਹੈ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਸਖਤੀ ਕਰਕੇ ਅਜਿਹਾ ਡੋਰ ਵੇਚਣ ਵਾਲਿਆਂ ਨੂੰ ਜਿਹੜਾ ਰੋਕਣਾ ਚਾਹੀਦਾ, ਉਹਨਾਂ ਤੇ ਪਾਬੰਦੀ ਲਾਉਣੀ।
ਤੁਹਾਨੂੰ ਲੱਗਦਾ ਕਿ ਚਾਈਨਾ ਦੀ ਡੋਰ ਜਿਹੜੀ ਇੱਕ ਖੂਨ ਖਰਾਬਾ ਕਰਦੀ ਆ, ਖੂਨ ਖਿਲਾਰ ਕੇ ਰੱਖਦਾ ਜਿਹੜਾ ਪੰਜਾਬ ਦੇ ਵਿੱਚ ਆਮ ਜਗ੍ਹਾ ਤੇ, ਚਲੋ ਭਾਰਤ ਦੇ ਹਰ ਜਗ੍ਹਾ ਤੇ ਗੁੱਡੀਆਂ ਉਡਾ ਰਹੇ ਆ, ਪਰ ਦੇਖਣ ਨੂੰ ਮਿਲਿਆ ਕਿ ਜਿਹੜੀ ਡੋਰ ਸੀ ਚਾਈਨਾ ਦੀ, ਉਹਦੇ ਨਾਲ ਇੱਕ ਮੱਛੀ ਵਾਲਾ ਜਾਲ ਬਣਾਇਆ ਸੀ, ਜਾਲ ਵਾਸਤੇ ਹੀ, ਪਰ ਦੇਖਣ 'ਚ ਮਿਲਿਆ ਕਿ ਡੋਰ ਜਿਹੜੀ ਆ ਲੋਕ ਜਿਹੜੇ ਵਰਤ ਰਹੇ ਆ, ਕਈਆਂ ਦੇ ਗਲੇ ਕੱਟੇ ਜਾ ਰਹੇ ਆ, ਮਤਲਬ ਜ਼ਿਆਦਾ ਹੀ ਨੁਕਸਾਨ ਹੋਇਆ, ਅੱਜ ਬੱਚੇ ਦੀ ਵੀ ਜਾਨ ਚਲ ਗਈ ਆ। ਪਰ ਤੁਹਾਡੇ ਵੱਲੋਂ ਕੀ ਜਿਹੜਾ ਵਾ ਕਿਸਾਨ ਵੱਲੋਂ ਕੀ ਇੱਕ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ?
ਬਿਲਕੁਲ, ਇਹ ਇੱਕ ਜਿਹੜਾ ਵਾ ਗੈਰ ਮਨੁੱਖੀ ਵਰਤਾਰਾ ਵਾ, ਜਿਸ ਨਾਲ ਮਨੁੱਖਾਂ ਦੀ ਜਾਨ ਜਾ ਰਹੀ ਹੈ, ਜਾਨਵਰਾਂ ਦੀ ਜਾਨ ਜਾ ਰਹੀ ਹੈ। ਉਹਨੂੰ ਮਾਰਕੀਟ ਵਿੱਚ ਉਹਦਾ ਵਿਕਣ ਲਈ ਅਵੇਲੇਬਲ ਹੋਣਾ ਬਹੁਤ ਖਤਰਨਾਕ ਹੈ। ਸਰਕਾਰ ਨੂੰ ਤੁਰੰਤ ਇਹ 'ਤੇ ਕਾਰਵਾਈ ਕਰਨੀ ਚਾਹੀਦੀ ਆ। ਪ੍ਰਸ਼ਾਸਨ ਨੂੰ ਬਿਲਕੁਲ ਅਜਿਹੀ ਜਿਹੜੀ ਆ ਅਣਗਹਿਲੀ ਨਹੀਂ ਵਰਤਣੀ ਚਾਹੀਦੀ, ਤਾਂ ਕਿ ਹੋਰ ਕਿਸੇ ਦਾ ਕੋਈ ਬੱਚਾ ਜਾਂ ਪਰਿਵਾਰ ਦਾ ਮੈਂਬਰ ਇਸ ਤਰ੍ਹਾਂ ਨਾ ਜਾਵੇ।
ਤੁਹਾਡੇ ਵੱਲੋਂ ਕੀ ਅਪੀਲ ਹੈ ਲੋਕਾਂ ਨੂੰ, ਕਿਸਾਨ ਨੂੰ?
ਮੇਰੇ ਵੱਲੋਂ ਲੋਕਾਂ ਨੂੰ ਤੇ ਇਹੋ ਹੀ ਅਪੀਲ ਹੈ ਕਿ ਲੋਕ ਜਿਹੜਾ ਵਾ ਚਾਈਨਾ ਡੋਰ ਖਰੀਦਣ ਤੋਂ ਪਰਹੇਜ਼ ਕਰਨ, ਕਿਉਂਕਿ ਜਿਹੜੀ ਵੀ ਚੀਜ਼ ਨਾਲ ਲੋਕਾਂ ਦਾ ਨੁਕਸਾਨ ਹੁੰਦਾ ਹੋਵੇ, ਸਾਨੂੰ ਉਹ ਨਹੀਂ ਕਰਨੀ ਚਾਹੀਦੀ। ਅਤੇ ਸਰਕਾਰ ਕੋਲ ਮੇਰੀ ਅਪੀਲ ਹੈ ਕਿ ਉਹ ਬਿਲਕੁਲ ਅਜਿਹੀਆਂ ਚੀਜ਼ਾਂ ਤੇ ਸਖਤੀ ਨਾਲ ਪਾਬੰਦੀ ਲਾਵੇ, ਤਾਂ ਕਿ ਲੋਕਾਂ ਦੇ ਘਰਾਂ ਦੇ ਚਿਰਾਗ ਨਾ ਬੁਝਣ।